ਗਰ ਰੋਲੀਆਂ ਜਾ ਰਹੀਆਂ ਨੇ ਪੱਗਾਂ ਰੋਲੀਆਂ ਜਾ ਰਹੀਆਂ ਨੇ ਇੱਥੇ ਕੁੜੀਆਂ ਦੇ ਉੱਪਰ ਪਿਆਜ਼ਾਰ ਕੀਤਾ ਜਾ ਰਿਹਾ ਜਿਵੇਂ ਤਾਂ ਰਾਜਕੋਣ ਪ੍ਰਸ਼ਾਸਨ ਆਇਆ ਹੋਇਆ ਇੱਥੇ ਉਹ ਦੇਖੋ ਇੱਥੇ ਆਪਕੰਦੇ ਪੱਗਾਂ ਜਿਹੜੀਆਂ ਲਾਈਆਂ ਜਾ ਰਹੀਆਂ ਨੇ ਉਹਨਾਂ ਦੇ ਵਰਮਾਰੀ ਲਾਠੀ ਚਾਰਜ ਕੀਤਾ ਜਾ ਰਿਹਾ ਇਹ ਦੇਖੋ ਵੀ ਪੁਰਸ਼ ਪ੍ਰਸ਼ਾਸਨ ਆ ਜਿਹੜਾ ਕਿੰਨਾ ਘਟਿਆ ਬਦੀਦ ਆਇਆ ਹੋਇਆ 70 ਸਾਲ ਤੋਂ ਹੱਕ ਮੰਗਦੇ ਅਧਿਆਪਕਾਂ ਨੂੰ ਲਾਠੀ ਚਾਰਜ ਕੀਤਾ ਕਿਉਂ ਇਹ ਆ ਦੇਖੋ ਜੀ ਦੇਖੋ ਜਿਵੇਂ ਪੱਗਾਂ ਲਾਈਆਂ ਇਹਨਾਂ ਨੇ ਆਪ ਬੋਲ ਸਕਦੇ ਹਸਾਂ ਦੇ ਵਿੱਚ ਪੱਗਾਂ ਦੇਖ ਸਕਦੇ ਤੁਸੀਂ ਆ ਪੱਗਾਂ ਦੇਖ ਸਕਦੇ ਹੋ ਬੜੀ ਗੁਣੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ ਦੇਖੋ ਗੁਣੀਆਂ ਦੇ ਉੱਪਰ ਪੱਗਾਂ ਲਾਈਆਂ ਇਹਨਾਂ ਨੇ ਗੁਣੀਆਂ ਦੇ ਉੱਪਰ ਦੇਖੋ ਕਿ ਉਹਨੇ ਕਿੱਥੇ ਜਾਰੀ ਹੈ ਕੁੜੀਆਂ ਦੇ ਵਿੱਚ ਕੁੜੀਆਂ ਦੇਖੋ ਕਿ ਉਹਨੇ ਕਿੱਥੇ ਮਾਰ ਕੀਤੀ ਜਾ ਰਹੀ ਆ ਕੁੜੀਆਂ ਦੇ ਜਿਹੜੇ ਕੱਪੜੇ ਪਾਏ ਗਏ ਨੇ ਜਿਹੜਾ ਉਧਰ ਦੇਖੋ ਬੁੱਢੇ ਬਾਗਾਂ ਨੂੰ ਕਿਵੇਂ ਆਹ ਦੇਖੋ ਜਿਹੜੇ ਇੱਥੇ ਵੀ ਦੇਖੋ ਜਿਹੜਾ ਗਲਮੇ ਪਾੜੇ ਗਏ ਨੇ ਇਹ ਆ ਗਏ ਅੰਦਰ ਇਹ ਬੰਦਰਾਇ ਟੋੜੀ ਗਏ ਜਿਹੜੇ ਗਲਮੇ ਇੱਥੇ ਪਾੜੇ ਗਏ ਨੇ ਗਲਾਂ ਤੋਂ ਕੁੱਤੇ ਆ ਗਏ ਗਲ ਫੜ ਕੇ ਸਾਨੂੰ ਇਹੋ ਕੀਤਾ ਗਿਆ ਉਹ ਬਜ਼ੁਰਗ ਬਾਗਾਂ ਨੂੰ ਦੇਖੋ ਕਿਵੇਂ ਦੇਖੋ ਉਧਰ ਔਰਤਾਂ ਪਰ ਕਿਵੇਂ ਔਰਤਾਂ ਆਸਥਿਆਜਰ ਕਰ ਰਹੀਆਂ ਨੇ ਉਧਰ ਬਾਬੇ ਨੂੰ ਦੇਖੋ ਇਹ ਪੂਰਾ ਆਸਥਿਆਜਰ ਕੀਤਾ मेरा मोबाइल यार दिखाई हो जाए देखो अत्याचार किया जा रहा कुड़ियों लाठी तार किया जा रहा ਮਰਦਾਬਾਲ ਮਰਦਾਬਾਲ ਓਏ ਬੰਦਾਲੇ ਪੈ ਗਿਆ ਓਏ ਬੰਦਾਲੇ ਪੈ ਗਿਆ ਚੱਲਾ ਬੰਦਾਲੇ ਪੈ ਗਿਆ ਬੰਦਾਲੇ ਉੱਪਰ ਚਲੇ ਪੈ ਗਿਆ ਓਏ ਪੈ ਗਿਆ ਆ ਚੱਕ ਦਿਓ ਓਏ ਚੱਲਾ ਆ ਚੱਕ ਦਿਓ ਓਏ ਓਏ ਚੱਕ ਦਿਓ ਓਏ ਮਨਦੀ ਪਿੰਡਾਂ ਦਾ ਜਮਾ ਮਾਰ ਕੇ ਤੁਹਾਡੇ ਚਲੇ ਦਲਾ ਦਿਓ ਬੈ ਜਾਓ ਓਏ ਪਿੰਡਾਂ ਬ੍ਰਿਸ਼ਾ ਸ਼ੇਰ ਮਰਦਾਬਾਲ ਮਰਦਾਬਾਲ ਕੁਨੇ ਆਵਾਂਗੇ ਮੁਰਦਾਬਾ ਮੁਰਦਾਬਾ ਆਪਣੀ ਗਰੁੱਪ ਚ ਭਾਈ ਮੇਰਾ ਨਾਮ ਉਹ ਡਿੱਕਾ ਮੋਬਾਈਲ ਤੇ ਆਪਣੀ